ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਹ ਦੇਖ ਲਓ ਵੀਰੇ, ਮੌੜ ਮਾਨਸਾ ਵਾਲੇ ਰੋਡ ਤੇ ਨਾ ਆਹ ਬਹੁਤ ਭਿਆਨਕ ਐਕਸੀਡੈਂਟ ਹੋਇਆ। ਇਹ ਦੇਖ ਲਓ, ਗੱਠਾਂ
ਬਹੁਤ ਭੈੜਾ ਐਕਸੀਡੈਂਟ ਹੋਇਆ ਜੀ ਇਹ ਮੌੜ ਮਾਨਸਾ ਵਾਲੇ ਰੋਡ ਤੇ।
ਡਰਾਈਵਰ ਵੀਰਾਂ ਦੀ ਤਾਂ ਬਚਤ ਰਹਿ ਗਈ।
ਆਹ ਗੱਡੀ ਦਾ ਨੰਬਰ ਆ। ਤੇ ਟੂਲ ਟੈਕਸ ਜਿਹੜਾ ਇੱਥੇ ਚੱਲਦਾ ਨਹੀਂ, ਟੂਲ ਟੈਕਸ ਤਾਂ ਗੱਠਾਂ ਗੁੱਠਾਂ ਦੱਬ ਕੇ ਲੈ ਗਈਆਂ, ਗੱਠਾਂ ਵਾਲੀ ਬਹੁਤ ਭੈੜਾ ਨਾ। ਊਂ ਬੰਦਿਆਂ ਦੀ ਤਾਂ ਬਚਤ ਰਹਿ ਗਈ ਜੀ। ਦੇਖ ਲਓ, ਮੌੜ ਮਾਨਸਾ ਵਾਲੇ ਰੋਡ ਤੇ ਆ, ਟੂਲ ਟੈਕਸ ਚੱਲਦਾ ਤਾਂ ਹੈ ਨਹੀਂ ਇਹ। ਰਾਤ ਨੂੰ ਹੋਇਆ ਜਾਂ ਸੁਬਾਹ। ਦੇਖ ਲਓ, ਆਹ ਗੱਡੀ ਦਾ ਨੰਬਰ ਆ ਜੀ, PB 13।